ਤੁਹਾਨੂੰ ਕਿੱਥੋਂ ਆਏ ਤੁਸੀਂ ਵੈਸੇ?
ਅਸੀਂ ਸਰਸੇ ਤੋਂ ਆਏ ਜੀ, ਪਾਨਾ।
ਸਰਸੇ ਤੋਂ ਆਏ ਹੋ?
ਹਾਂਜੀ, ਪਾਨਾ ਪਿੰਡ ਆ ਸਾਡਾ।
ਅੱਛਾ ਜੀ, ਤੁਹਾਨੂੰ ਕਿਹਨੇ ਦੱਸਿਆ ਜੀ ਇਸ ਸਥਾਨ ਬਾਰੇ?
ਇਸ ਵਾਸਤੇ ਮੇਰੀ ਭੂਆ ਜੀ ਰਹਿੰਦੇ ਜੁਗਰਲੇ, ਉਹਨਾਂ ਨੇ ਦੱਸਿਆ ਸੀ, ਕਹਿੰਦੀ ਵੀ ਇੱਥੇ ਤੁਸੀਂ ਆ ਜਾਓ, ਵੀ ਦੋ ਸਾਲ ਹੋ ਗਏ ਸੀ ਮੁੰਡੇ ਦਾ ਵੀਜ਼ਾ ਨਹੀਂ ਆਇਆ, ਤੇ ਉਸ ਤੋਂ ਬਾਅਦ ਵੀਜ਼ਾ ਆ ਗਿਆ ਤੇ ਅਸੀਂ ਹਾਂਜੀ ਹਾਂਜੀ, ਪੂਰੀ ਸ਼ਰਧਾ ਭਾਵਨਾ ਨਾਲ ਆਉਂਦੇ ਹਾਂ ਅਸੀਂ।
ਠੀਕ ਹੈ ਜੀ। ਠੀਕ ਹੈ। ਵੀਜ਼ਾ ਨਾਲੇ ਆ ਗਿਆ ਸੀ, ਹਨਾ? ਠੀਕ ਹੈ ਜੀ, ਤੁਹਾਡੀ ਮਨੋਕਾਮਨਾ ਪੂਰਨ ਹੋਈ। ਇਸ ਵੀਡੀਓ ਦੇ ਜ਼ਰੀਏ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇੱਧਰ ਉੱਧਰ ਭਟਕਦੇ ਫਿਰ ਰਹੇ ਨੇ?
ਵੀ ਗੁਰੂ ਘਰ ਆਓ, ਗੁਰੂ ਘਰ ਸਭ ਕੁਛ ਹੀ ਆ, ਜੇ ਆਪਣੀ ਸ਼ਰਧਾ ਰੱਖਾਂਗੇ ਤਾਂ ਸਭ ਕੁਛ ਇੱਥੇ ਗੁਰੂ ਘਰੋਂ ਹੀ ਮਿਲਦਾ ਹੈਗਾ, ਪਰਮਾਤਮਾ ਸਭ ਨੂੰ ਦਿੰਦਾ ਹੈਗਾ ਜੇ ਆਪਾਂ ਭਰੋਸਾ ਰੱਖਾਂਗੇ ਤਾਂ।
ਤੇ ਹੋਰ ਸੰਗਤਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਵੀ ਗੁਰੂ ਨਾਲ ਜੁੜੋ, ਸਭ ਕੁਛ ਗੁਰੂ ਕੋਲ ਹੀ ਆ, ਹੋਰ ਇੱਧਰ ਉੱਧਰ ਭਟਕੇ ਦਾ ਕੋਈ ਫਾਇਦਾ ਨਹੀਂ ਗਾ। ਹਾਂਜੀ।
ਧੰਨਵਾਦ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਤੁਸੀਂ ਇੱਥੇ ਕ- ਕ- ਪਹਿਲੀ ਵਾਰ ਆਏ ਹੋ ਜਾਂ ਇਸ ਤੋਂ ਪਹਿਲਾਂ ਵੀ ਆ ਚੁੱਕੇ ਹੋ?
ਅਸੀਂ ਜੀ ਤਿੰਨ ਵਾਰੀ ਆ ਚੁੱਕੇ ਹਾਂ ਜੀ।
ਤਿੰਨ ਵਾਰੀ ਆ ਚੁੱਕੇ ਹਾਂ। ਤੁਹਾਨੂੰ ਕੀ ਪ੍ਰੋਬਲਮ ਆ ਰਹੀ ਸੀਗੀ?
ਅਸੀਂ ਜੀ ਆਪਦਾ ਦਿੱਕਤ ਸੀਗੀ ਜੀ ਘਰੇ ਜੀ, ਪਰਿਵਾਰ 'ਚ, ਉਹ ਆਪਣਾ ਤਿੰਨ ਵਾਰੀ ਆਉਣ ਨਾਲ ਸਹੀ ਹੋ ਗਏ ਅਤੇ ਸੁੱਖ ਆਪਣੀ ਪੂਰੀ ਹੋ ਗਈ ਜੀ।
ਸੁੱਖ ਪੂਰੀ ਹੋ ਚੁੱਕੀ ਹੈ। ਕੀ ਸੁੱਖਨਾ ਕੀਤੀ ਸੀ ਤੁਸੀਂ?
ਸੁਖਣੀ ਜੀ, ਇੱਕ ਤਾਂ ਆਪਣਾ ਬੱਚੇ ਨੂੰ ਬੈਂਟ ਦੀ ਦਿੱਕਤ ਸੀ, ਬੈਂਟਾਂ ਦੀ ਜੀ, ਬਾਹਰ ਜਾਣਾ ਸੀਗਾ ਜੀ ਬੱਚੇ ਨੇ, ਅਤੇ ਉਹ ਬੈਂਟ ਵੀ ਸਹੀ ਹੋ ਗਿਆ ਸਾਰੇ, ਸਾਰਾ ਕੰਮ ਬਹੁਤ ਵਧੀਆ ਹੋ ਗਿਆ ਜੀ, ਮਹਾਰਾਜ ਨੇ ਬਹੁਤ ਕਿਰਪਾ ਕਰਤੀ ਜੀ।
ਤੁਸੀਂ ਇੱਥੇ ਆਉਣ ਵਾਲੇ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇੱਦਾਂ ਆਓ ਜੀ, ਇਹ ਤਾਂ ਬਹੁਤ ਵਧੀਆ ਜਗ੍ਹਾ ਜੀ, ਬਹੁਤ ਵਧੀਆ ਜੀ, ਬਹੁਤ ਸੁੱਖਾਂ ਪੂਰੀਆਂ ਹੁੰਦੀਆਂ ਜੀ, ਸਾਰੇ ਸਾਰਾ ਪੰਜਾਬ ਨੂੰ ਹੀ ਆਉਣਾ ਚਾਹੀਦਾ ਜੀ ਇੱਥੇ।
ਹੋਰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਇਸ ਸਥਾਨ ਦੇ ਬਾਰੇ ਤੁਸੀਂ?
ਬਹੁਤ ਵਧੀਆ ਜੀ, ਹਾਂਜੀ, ਬਹੁਤ ਵਧੀਆ, ਬਹੁਤ ਮੈਂ ਤਾਂ ਮਤਲਬ ਵੀ ਬਹੁਤ ਵਧੀਆ ਜੀ। ਇਹਦਾ ਮੇਰੇ ਤੀਜੀ ਮਤਲਬ ਵੀ ਵਾਰ ਆਏ ਆਪਾਂ ਬਾਬੇ 'ਤੇ ਇੱਥੇ, ਠੀਕ ਹੈ ਜੀ, ਅ- ਅੜੀਸਰ ਜੀ, ਠੀਕ ਹੈ, ਅਤੇ ਮੇਰੇ ਸੁੱਖ ਪੂਰੀ ਹੋ ਗਈ, ਹੋਰ ਵੀ ਸੁੱਖਾਂ ਪੂਰੀਆਂ ਆਉਂਦੀਆਂ, ਜਿਹੜੇ ਸਾਨੂੰ ਦੱਸਿਆ ਸੀਗਾ ਉਹਨਾਂ ਦੀਆਂ ਸੁੱਖਾਂ ਪੂਰੀਆਂ ਹੋਈਆਂ ਜੀ।
ਠੀਕ ਹੈ। ਅੱਛਾ ਜੀ।
ਸਾਡੇ ਤਾਂ ਇੱਧਰ ਬਠਿੰਡੇ ਜ਼ਿਲ੍ਹੇ ਦੇ ਸਾਰੇ, ਮੇਰਾ ਪਿੰਡ ਘੁੱਦਾ ਜੀ।
ਭਾਜੀ, ਤੁਸੀਂ ਇੱਥੇ ਆ ਚੁੱਕੇ ਹੋ ਹੁਣ ਤੱਕ?
ਇਹ ਵੀਰੇ ਮੈਂ ਤੀਜੀ ਵਾਰੀ ਇੱਥੇ ਆਇਆ ਵਾਂ।
ਤੀਜੀ ਵਾਰੀ ਆਏ ਹੋ।
ਹਾਂਜੀ ਵੀਰ ਜੀ।
ਤੁਹਾਡੇ ਕਿਹੜਾ ਕੰਮ ਅੜਿਆ ਹੋਇਆ ਸੀ ਜਿਹੜਾ ਬਾਬਾ ਜੀ ਨੇ ਕਾਰ ਸਵਾਰਿਆ ਤੁਹਾਡਾ?
ਵੀਰੇ, ਇੱਕ ਤਾਂ ਮੇਰੇ ਘਰ 'ਚ ਬਹੁਤ ਪ੍ਰੋਬਲਮ ਰਹਿੰਦੀ ਸੀਗੀ ਅਤੇ ਮੇਰੀ ਲੱਤ ਨਾ ਖੜ ਚੱਲੀ ਸੀ ਪਹਿਲਾਂ, ਅਤੇ ਮੈਂ ਸੁੱਖ ਸੁੱਖੀ ਸੀ ਬਾਬਾ ਜੀ ਦੀ, ਅਤੇ ਤੀਜੀ ਵਾਰੀ ਮੈਂ ਇੱਥੇ ਚੌਂਕੀ ਭਰਨ ਆਇਆ, ਕਿ ਇੱਕ ਚੌਂਕੀ ਹੋ ਜਾਂਦੀ ਆ, ਮੱਥਾ ਟੇਕਣ ਆਇਆ, ਅਤੇ ਇੱਕ ਮੈਰਿਜ ਨਹੀਂ ਹੋ ਪਾ ਰਹੀ ਸੀ, ਸੁੱਖਿਆ ਸੀਗਾ ਮੈਰਿਜ ਹੋ ਜਾਵੇ, ਅਤੇ ਮੇਰੀ ਮੈਰਿਜ ਵੀ ਹੋ ਗਈ ਆ ਵੀਰੇ ਇੱਥੇ ਆ ਕੇ। ਯਾਨੀ ਕਿ ਇੱਥੇ ਜਿਹੜਾ ਵੀ ਆਉਂਦਾ ਝੋਲੀਆਂ ਭਰ ਕੇ ਲੈ ਕੇ ਜਾਂਦਾ ਵੀਰੇ।
ਤੁਹਾਡੀ ਸੰਗਤਾਂ ਨੂੰ ਕੀ ਅਪੀਲ ਹੈ, ਜੋ ਸੰਗਤ ਜਿਹੜੇ ਆ ਆ ਰਹੇ ਨੇ ਜਾਂ ਫਿਰ ਜਿਹੜੇ ਸੰਗਤਾਂ ਆਉਣ ਵਾਲੀਆਂ ਇਸ ਵੀਡੀਓ ਨੂੰ ਦੇਖ ਕੇ, ਉਹਨਾਂ ਨੂੰ ਤੁਹਾਡੀ ਕੀ ਅਪੀਲ ਹੈ?
ਮੈਂ ਤਾਂ ਇਹੀ ਕਹੂੰਗਾ ਵੀਰੇ, ਇੱਥੇ ਸ਼ਰਧਾ ਨਾਲ ਜਿਹੜਾ ਬੰਦਾ ਆਉਂਦਾ ਉਹਦਾ ਹਰ ਇੱਕ ਕੰਮ ਪੂਰਾ ਹੁੰਦਾ। ਮੈਂ ਤਾਂ ਵੀਰੇ ਸ਼ਰਧਾ ਨਾਲ ਆਇਆ ਸੀ, ਮੈਂ ਤਾਂ ਇਹੀ ਅਪੀਲ ਕਰੂੰਗਾ ਵੀ ਜਿਹੜਾ ਬੰਦਾ ਫਿਰ ਆਪਦੀ ਸ਼ਰਧਾ ਭਾਵਨਾ ਲੈ ਕੇ ਇੱਥੇ ਆਉਂਦਾ ਵਾ, ਵਾਹਿਗੁਰੂ ਪਾਤਸ਼ਾਹ ਉਹਨਾਂ ਦੀ ਹਰ ਇੱਕ ਮੁਰਾਦ ਪੂਰੀ ਕਰਦਾ ਜੀ। ਪਰ ਸੱਚੇ ਮਨ ਨਾਲ ਇੱਥੇ ਆਓ, ਉਹ ਹਰ ਇੱਕ ਦੀ ਝੋਲੀ ਭਰਦਾ ਜੀ।
ਤੁਸੀਂ ਕਿੱਥੋਂ ਆਏ ਇੱਥੇ ਗੁਰਦੁਆਰਾ ਸਾਹਿਬ ਵਿੱਚ?
ਮੈਂ ਵੀਰ ਜੀ ਲੁਧਿਆਣੇ ਤੋਂ ਆਇਆ ਜੀ, ਲੁਧਿਆਣੇ ਤੋਂ ਵੀ ਦਸ ਕਿਲੋਮੀਟਰ ਪੰਦਰਾਂ ਕਿਲੋਮੀਟਰ ਅੱਗੇ ਤੋਂ।
ਕਿਹੜੀ ਜਗ੍ਹਾ, ਲੁਧਿਆਣੇ ਕਿਹੜੀ ਜਗ੍ਹਾ ਤੋਂ?
ਘਮਨੇਵਾਲ ਪਿੰਡ ਆ ਜੀ ਮੇਰਾ, ਲੁਧਿਆਣੇ ਦੇ ਕੋਲ ਹੰਬੜਾਂ ਦੇ ਕੋਲੇ ਲਾਗੇ ਪੈ ਜਾਂਦਾ ਜੀ, ਹੰਬੜਾਂ ਦੇ ਲਾਗੇ ਪੈ ਜਾਂਦਾ ਜੀ।
ਬੜਾ ਦੇ ਨੇੜੇ ਪੈਂਦਾ। ਹਾਂਜੀ। ਚਲੋ ਠੀਕ ਹੈ, ਧੰਨਵਾਦ ਤੁਹਾਡਾ। ਹਾਂ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ?
ਫਿਰੋਜ਼ਪੁਰ ਤੋਂ, ਫਿਰੋਜ਼ਪੁਰ ਤੋਂ, ਫਿਰੋਜ਼ਪੁਰ ਤੋਂ।
ਰਾਏਪੁਰ ਤੋਂ। ਰਾਏਪੁਰ ਇਹ ਕਿੱਥੇ ਪੈਂਦਾ ਇਹ?
ਆ ਮਮਦੋਟ ਕੋਲ ਬਾਰਡਰ ਤੇ।
ਅੱਛਾ, ਮਲੋਟ ਬਾਰਡਰ ਦੇ ਕੋਲ। ਠੀਕ ਹੈ ਜੀ। ਤੇ ਤੁਸੀਂ ਕੀ ਸੁਖਨਾ ਕੀਤੀ, ਕੀ ਕਿਹੜੀ ਸੁਖਨਾ ਕਰਨ ਲਈ ਆਏ ਤੁਸੀਂ?
ਸੁਖਣਾ ਮਹਾਰਾਜ ਵੀ ਨੇ, ਸੰਗਤ ਆਉਂਦੀ ਏ ਉੱਥੋਂ।
ਤੁਹਾਨੂੰ ਕਿਸੇ ਨੇ ਦੱਸਿਆ ਸੀ?
ਹਾਂ, ਬੱਸਾਂ ਲੈ ਕੇ ਆਉਂਦੇ ਨੇ, ਉਹਨਾਂ ਦੱਸਿਆ ਸੀ ਵੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤਾਂ ਅਸੀਂ ਵੀ ਆਖਿਆ ਵੀ ਪਹਿਲੀ ਵਾਰ ਗੇੜਾ
ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਜ਼ਰੀਏ?
ਵੀ ਮੰਨਤਾ ਮਹਾਰਾਜ ਪੂਰੀ ਕਰੇ ਤੇ ਸਭ ਦੀ ਭਲੇ ਵਾਸਤੇ।
ਧੰਨਵਾਦ ਬਾਬਾ ਜੀ।
ਦੀਆਂ ਸਭ ਦੀਆਂ ਬਾਹਰ ਆਉਂਦੀਆਂ ਨੇ ਵੀ ਛੇਵੇਂ ਪਾਤਸ਼ਾਹ ਆਏ ਨੇ, ਇੱਥੇ ਨੌਵੇਂ ਪਾਤਸ਼ਾਹੀ ਆਏ ਨੇ।
ਅੱਛਾ ਜੀ।
ਇਹ ਤੋਂ ਬੜਾ ਤਾਂ ਕੋਈ ਸਥਾਨ ਹੋ ਨਹੀਂ ਸਕਦਾ ਜਿਹੜਾ ਇਹ ਹੈ।
ਹਾਂਜੀ ਹਾਂਜੀ। ਤੁਹਾਡੀ ਮਨੋ ਤੁਹਾਡੀਆਂ ਵੀ ਮਨੋਕਾਮਨਾ ਸਾਰੀਆਂ ਪੂਰੀਆਂ ਹੋਈਆਂ?
ਆਪਾਂ ਮੇਰੀ ਹਜੇ ਰਹਿੰਦੀ ਹੈ, ਉਹ ਬਹੁਤ ਆ ਗਈਆਂ, ਮੇਰੀ ਵੀ ਆਜੂ, ਮੈਨੂੰ ਆਸ ਹੈ।
ਅੱਛਾ ਜੀ। ਤੁਸੀਂ ਕਿੰਨੇ ਹਾਂ ਸਰ ਜੀ।
ਹਾਂਜੀ ਹਾਂਜੀ।
ਅੱਛਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਸਾਲ ਹੋ ਗਿਆ, ਸਾਲ ਹੋ ਗਿਆ।
ਸਾਲ ਹੋ ਗਿਆ। ਚਲੋ।
ਬਹੁਤ ਜ਼ਿਆਦਾ ਸੰਗਤ ਆਉਂਦੀ ਹੈ ਪਿੰਡੋਂ ਵੀ ਜਾਣੀ ਕੋਈ ਬੰਦਾ ਵੀ ਐ ਨਹੀਂ ਕਹਿੰਦਾ ਵੀ ਮੇਰੇ ਸੁੱਖਣਾ ਸੁੱਖੀ ਸੀ ਵੀ ਨਹੀਂ ਹੋਈ ਪੂਰੀ, ਵੀ ਮੈਨੂੰ ਵੀ ਆਸ ਹੈ ਮੇਰੀ ਵੀ ਹੋ ਜੂ।
ਅੱਛਾ ਜੀ। ਪੂਰੀ ਪੂਰੀ ਨਹੀਂ। ਹਾਂ, ਹੋਏਗੀ ਮਹਾਰਾਜ, ਤੁਹਾਡੀ ਵੀ ਪੂਰੀ ਹੋਏਗੀ, ਆਸ ਜ਼ਰੂਰ ਪੂਰੀ ਹੋਏਗੀ।
ਹਾਂਜੀ ਹਾਂਜੀ।
ਜੇ ਮਹਾਰਾਜ ਸਭ ਦੇ ਕਰਦੇ, ਤੁਹਾਡੇ ਵੀ ਕਾਰਜ ਪੂਰਨ ਕਰਨਗੇ।
ਵਾਹਿਗੁਰੂ ਸਭ ਦੇ ਕਾਰਜ ਰਾਸ ਇਹੀ ਕਰਦਾ।
ਹਾਂਜੀ।
ਆਪਾਂ ਥਾਂ ਥਾਂ ਜਾਣ ਦਾ ਕੋਈ ਫਾਇਦਾ ਨਹੀਂ।
ਤੁਸੀਂ ਕਿੱਥੋਂ ਆਏ?
ਅਸੀਂ ਜੰਡਾਲੀ ਤੋਂ, ਇਹ ਧਮੋਟ ਕੋਲੇ ਜਰਗ ਦੇ ਉਰਲੀ ਸਾਈਡ।
ਜੰਡਾਲੀ ਕਿੱਥੇ ਪੈਂਦਾ ਜੀ? ਠੀਕ ਹੈ ਜੀ, ਲੁਧਿਆਣੇ ਵਿੱਚ ਹੀ ਪੈਂਦਾ ਇਹ?
ਹਾਂ ਹਾਂ ਹਾਂ, ਲੁਧਿਆਣੇ 'ਚ ਪੈਂਦਾ।
ਚਲੋ ਠੀਕ ਹੈ ਜੀ, ਧੰਨਵਾਦ। ਠੀਕ
ਕੀ ਬਣੀ ਦੱਸਿਓ।
ਭਾਜੀ, ਤੁਸੀਂ ਕਿੰਨੀ ਕ- ਕਦੋਂ ਆਏ ਸੀ ਇੱਥੇ ਪਹਿਲੀ ਵਾਰ?
ਸਾਨੂੰ ਹੋ ਗਿਆ ਜੀ ਚੌਥਾ ਹਫ਼ਤਾ ਹੈ।
ਕਿੰਨਾ ਟਾਈਮ ਹੋਇਆ?
ਚੌਥਾ ਹਫ਼ਤਾ।
ਚੌਥਾ ਹਫ਼ਤਾ ਆਇਆ।
ਹਾਂਜੀ।
ਤੇ ਤੁਹਾਡੀ ਕੀ ਮਨੋਕਾਮਨਾ ਸੀ?
ਮਨੋਕਾਮਨਾ ਜਿਹੜੀ ਮੰਨੀ ਹੈ ਜੀ ਪੂਰੀ ਹੋਈ।
ਪੂਰੀ ਹੋਈ ਹੈ, ਚੌਥੇ ਹਫ਼ਤੇ 'ਚ ਪੂਰੀ ਹੋ ਗਈ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਤੁਹਾਡੇ ਪਿੰਡ
ਸਾਡੇ ਨਾਲ ਕਈ ਸੰਗਤ ਇਹੋ ਜਿਹੀ ਹੈ ਜਿਹੜੀ ਜਿਨ੍ਹਾਂ ਦੀ ਦੂਸਰੇ ਹਫ਼ਤੇ, ਪਹਿਲੇ ਹਫ਼ਤੇ ਹੀ ਪੂਰੀ ਹੋ ਗਈ ਹੈ। ਪਹਿਲੇ ਅਸੀਂ ਇੱਕ ਪਿਕਅਪ ਗੱਡੀ ਲੈ ਕੇ ਆਉਂਦੇ ਸੀ, ਫਿਰ ਦੂਸਰੀ ਵਾਰੀ ਬੱਸ ਲੈ ਕੇ ਆਏ ਹਾਂ। ਹੁਣ ਅਸੀਂ ਸਾਡੀਆਂ ਤਿੰਨ ਬੱਸਾਂ ਆਉਂਦੀਆਂ ਨੇ ਭਰ ਕੇ ਜੀ, ਸਾਡੇ ਉੱਥੋਂ ਪਿੰਡੋਂ, ਆਸੋ ਪਾਸੋਂ ਦੇ ਪਿੰਡੋਂ ਜੋ ਵੀ ਲੋਕ ਸੰਗਤ ਬਹੁਤ ਆਉਂਦੀ। ਅਜੇ ਤਾਂ ਅਸੀਂ ਅਨਾਉਂਸਮੈਂਟ ਹੀ ਨਹੀਂ ਕਰਾਉਂਦੇ ਚੰਗੀ ਤਰ੍ਹਾਂ ਆਸੇ ਪਾਸੇ ਪਿੰਡਾਂ 'ਚ, ਤੇ ਕਿਉਂਕਿ ਸੰਗਤ ਬਾਹਲੀ ਹੈ ਜੀ, ਗਰਮੀ ਹੈ, ਗਰਮੀ ਕਾਰਨ ਫਿਰ ਤਾਂ ਕਰਕੇ ਅਜੇ ਘੱਟ ਲੈ ਕੇ ਆਈ ਗਈ।
ਤੁਹਾਡੀ ਕਿਹੜੀ ਮਨੋਕਾਮਨਾ ਪੂਰੀ ਹੋਈ ਬਾਬਾ ਜੀ ਨੇ ਕੀਤੀ?
ਮਨੋਕਾਮਨਾ ਜੋ ਮੰਨੀਆਂ ਸਾਨੂੰ ਪੂਰੀਆਂ ਹੋਈਆਂ ਨੇ, ਜਿੰਨੀ ਵੀ ਸੰਗਤ ਸਾਡੇ ਨਾਲ ਆਉਂਦੀ ਹੈ।
ਠੀਕ ਹੈ ਜੀ,
ਜੋ ਕਿਸੇ ਦਾ ਕੇਸ ਹੈ, ਕੇਸ ਬਰੀ ਹੋਇਆ, ਜਾਂ ਕਿਸੇ ਦੇ ਕੋਈ ਕਰਜ਼ਾ ਹੈ, ਜਾਂ ਕੋਈ ਬਿਮਾਰ ਹੈ, ਕਿਸੇ ਤਰ੍ਹਾਂ ਦੀ ਵੀ ਤਕਲੀਫ ਹੈਗੀ ਹੈ, ਸਾਰਿਆਂ ਦੀ ਪੂਰੀ ਹੋਈ ਹੈ।
ਠੀਕ ਹੈ ਜੀ। ਅਹ ਮਹਾਰਾਜ, ਤੁਹਾਡੀ ਵੀ ਮਨੋਕਾਮਨਾ ਕੀ ਪੂਰੀ ਹੋਈ?
ਅੱਛਾ ਜੀ, ਬਾਬਾ ਜੀ ਹੁਣ ਤੀਜਾ ਵਾਰ ਹੈਗਾ, ਅਜੇ ਤੱਕ ਨਹੀਂ ਹੋਈ, ਹੁਣ ਕਰੇ ਦਾ ਕਰੇ ਦਾ।
ਬਾਬੇ ਜੀ ਨੇ ਆਸਾਂ ਮੁਰਾਦਾਂ ਪੂਰੀਆਂ ਕੀਤੀਆਂ ਨੇ ਸਾਡੀਆਂ।
ਤੁਹਾਡ-
ਸਾਲ ਹੋ ਗਿਆ ਹੈ ਤੇ ਆਸਾਂ ਮੁਰਾਦਾਂ ਪੂਰੀਆਂ ਮੇਰੀ ਬੱਚੀ ਦੀਆਂ ਕਰ ਦਿੱਤੀਆਂ ਬਾਬੇ ਅੜੀ ਸਾਹਿਬ ਨੇ। ਸਤਿਗੁਰ ਤੇ ਸੱਤਿਆ ਤੂੰ ਹੀ ਹੈਗਾ ਮੇਰਾ ਜੋ ਕੁਛ ਹੈਗਾ, ਹੋਰ ਮੇਰਾ ਵਾਲੀ ਵਾਰਸ ਕੋਈ ਨਹੀਂ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।